ਲਗਾਤਾਰ ਦੇਖਿਆ ਜਾ ਰਿਹਾ ਹੈ ਕਿ Instagram Queen's ਦੇ ਵੱਲੋਂ ਕਈ ਵਾਰ ਕੁਝ ਅਜਿਹੀਆਂ ਵੀਡੀਓਜ਼ ਪਾਈਆਂ ਜਾਂਦੀਆਂ ਨੇ ਜੋ ਕਿ ਵਿਵਾਦ ਦਾ ਕਾਰਨ ਬਣ ਜਾਂਦੀਆਂ ਨੇ। ਹਾਲ ਦੇ ਵਿੱਚ ਇੱਕ ਹੋਰ influencer ਨੂੰ ਇੱਕ ਵੀਡੀਓ ਪਾਉਣੀ ਇਸ ਕਦਰ ਮਹਿੰਗੀ ਪੈ ਗਈ ਕਿ ਉਸ ਦੇ ਖਿਲਾਫ ਥਾਣੇ ਦੇ ਵਿੱਚ ਕੰਪਲੇਂਟ ਦੇਣ ਦਾ ਵੀ ਐਲਾਨ ਹੋ ਚੁੱਕਿਆ। ਗੱਲਬਾਤ ਦੌਰਾਨ ਸ਼ਿਵ ਸੈਨਾ ਆਗੂ ਨੇ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ influencer ਦੇ ਵੱਲੋਂ ਕਾਲੀ ਮਾਤਾ ਮੰਦਿਰ ਦੇ ਵਿੱਚ ਜਾ ਕੇ ਆਈ ਚਿਕਨੀ ਚਮੇਲੀ ਗਾਣੇ ਦੇ ਉੱਪਰ ਚੱਪਲ ਪਾ ਕੇ ਵੀਡੀਓ ਬਣਾਈ ਗਈ, ਜਿਸ ਨੇ ਕਿ ਹਿੰਦੂ ਧਰਮ ਨੂੰ ਠੇਸ ਪਹੁੰਚਾਈ ਹੈ ਤੇ ਅਸੀਂ ਇਸ ਦੇ ਉੱਪਰ ਜਲਦ ਤੋਂ ਜਲਦ ਕਾਰਵਾਈ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਇਹ ਵੀ ਕਿਹਾ ਕਿ ਮੰਦਿਰ ਦੇ ਵਿੱਚ ਜਦੋਂ ਮਹਿਲਾ ਵੱਲੋਂ ਵੀਡੀਓ ਬਣਾਈ ਜਾ ਰਹੀ ਸੀ ਤਾਂ ਉੱਥੇ ਮੌਜੂਦ ਜਿਹੜੇ ਲੋਕ ਸੀ ਉਹ ਮੂਕ ਦਰਸ਼ਕ ਬਣ ਕੇ ਦੇਖਦੇ ਰਹੇ।
ਕਾਲੀ ਸੈਨਾ ਰਾਸ਼ਟਰੀ ਉਪ ਅਧਿਅਕਸ਼, ਜਿਹੜੀ ਇੱਕ jalandhar ਵਿੱਚ ਮਾਂ ਕਾਲੀ ਜੀ ਦੇ ਮੰਦਿਰ ਵਿੱਚ ਇੱਕ ਬੀਬੀ ਵੱਲੋਂ ਭੱਦਾ ਡਾਂਸ, ਗਲਤ ਗਾਣੇ ਲਾ ਕੇ, ਪੈਰਾਂ ਵਿੱਚ ਜੁੱਤੀਆਂ ਪਾ ਕੇ ਜਿਹੜਾ ਇਹਨੇ ਡਾਂਸ ਕੀਤਾ ਆ, ਬੜਾ ਮੰਦਭਾਗੀ ਗੱਲ ਆ, ਸਾਡੇ ਹਿਰਦੇ ਨੂੰ ਝੰਜੋੜਨ ਵਾਲੀ ਗੱਲ ਆ। ਅਸੀਂ ਇਹਦੇ ਖਿਲਾਫ ਕੰਪਲੇਂਟ ਦੇਣ ਜਾ ਰਹੇ ਹਾਂ ਪੁਲਿਸ ਕਮਿਸ਼ਨਰ amritsar ਨੂੰ ਕਿ ਮੈਂ ਜਿਹੜੀ ਉੱਥੋਂ ਦੀ ਮੈਨੇਜਮੈਂਟ ਆ, ਪੁਜਾਰੀ ਆ ਤੇ ਉਹ ਬੀਬੀ ਆ, ਇਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਨੇਜਮੈਂਟ ਸੁੱਤੀ ਸੀ, ਪੁਜਾਰੀ ਸੁੱਤਾ ਸੀ ਜਦੋਂ ਉਹ ਜੁੱਤੀਆਂ ਪਾ ਕੇ ਡਾਂਸ ਕਰ ਰਹੀ ਆ।
ਗੁਰੂ ਜੀ, ਗਾਣਾ ਜਿਹੜਾ ਲਾਇਆ ਚਮੇਲੀ ਵਾਲਾ, ਕੋਈ ਹੱਥ 'ਚ ਪੈਗ ਪੁੱਗ ਬਾਰੇ ਗੱਲ ਕੀਤੀ, ਸ਼ਰਾਬ ਦੀ ਗੱਲ ਕੀਤੀ ਗਈ, ਉਹਦੇ ਤੁਹਾਡੇ ਬਾਰੇ ਕੀ ਕਹਿਣਾ?
ਮੈਂ ਤੁਹਾਨੂੰ ਪਹਿਲਾਂ ਆਖਿਆ ਜੀ, ਇਹ ਭੱਦੇ ਗਾਣੇ ਲਾ ਕੇ ਬੜੀ ਮੰਦਭਾਗੀ ਗੱਲ ਹੈਗੀ ਆ ਕਿ ਇੱਕ ਵੇਖੋ ਜੀ, ਉਹਨੇ ਪੈਰਾਂ ਦੇ ਵਿੱਚ ਜੁੱਤੀਆਂ ਪਾਈਆਂ ਆ, ਮਾਤਾ ਜੀ ਦੇ ਮੰਦਰ ਦੇ ਅੰਦਰ ਮਾਤਾ ਜੀ ਦੇ ਸਰੂਪ ਦੇ ਕੋਲ ਖਲੋ ਕੇ ਜੁੱਤੀਆਂ ਪਾ ਕੇ, ਭੱਦੇ ਗਾਣੇ ਲਾ ਕੇ, ਅਸ਼ਲੀਲ ਗਾਣੇ ਲਾ ਕੇ ਤੇ ਡਾਂਸ ਕਰਕੇ ਜਿਹੜਾ ਇਹਨੇ ਘੋਰ ਪਾਪ ਕੀਤਾ, ਇਹਦੀ ਸਜ਼ਾ ਅਸੀਂ ਦਵਾ ਕੇ ਛੱਡਾਂਗੇ। ਇਹ ਬੜੀ ਮੰਦਭਾਗੀ ਗੱਲ ਹੈ।
ਤੇ ਮੈਨੂੰ ਇਸ ਵੀ ਪਹਿਲੀ ਵੀਡੀਓ ਨਹੀਂ ਇਸ ਤਰ੍ਹਾਂ ਦੀ ਬੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਮਾਫੀਨਾਮਾ ਦਿੱਤਾ ਜਾਂਦਾ ਵਾ, ਲੱਗਦਾ ਵੀ ਕਿ ਮਾਫੀ ਕਿਸੇ ਨੇ ਦਿੱਤੀ ਜਾਊਗੀ ਕਿਸੇ ਦੀ?
ਨਹੀਂ ਜੀ ਹਰਜੀਤ ਜੀ, ਮੈਂ ਕਲੀਅਰ ਕਰ ਦੇਣਾ ਚਾਹੁੰਦਾ ਆ ਕਿ ਜਿਹੜੀ ਇਹ ਵੀਡੀਓ ਬਣੀ ਆ, ਇਹਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਆ। ਇਹਨੇ ਜੁੱਤੀਆਂ ਪਾਈਆਂ ਨੇ, ਭੱਦੇ ਗਾਣੇ ਲਾਏ ਨੇ, ਭੱਦਾ ਡਾਂਸ ਕੀਤਾ ਹੈ, ਇਹਦੇ ਵਿੱਚ ਮਾਫੀ ਦਾ ਖਾਨਾ ਨਹੀਂ ਹੈਗਾ। ਅਸੀਂ ਮਾਨਯੋਗ ਪੁਲਿਸ ਕਮਿਸ਼ਨਰ amritsar ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਇਹਦੀ ਕੰਪਲੇਂਟ ਸਵੇਰੇ ਦੇਣ ਜਾ ਰਹੇ ਹਾਂ ਕਿ ਇਹਦੇ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਬੀਬੀ 'ਤੇ ਕਾਰਵਾਈ ਕੀਤੀ ਜਾਵੇ, ਮੈਨੇਜਮੈਂਟ 'ਤੇ ਕਾਰਵਾਈ ਕੀਤੀ ਜਾਵੇ ਤੇ ਉਸ ਪੁਜਾਰੀ 'ਤੇ ਕਾਰਵਾਈ ਕੀਤੀ ਜਾਵੇ। ਵੇਖੋ ਜੀ, ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਜੇ ਕਿ ਉਹ ਬੀਬੀ ਜੁੱਤੀਆਂ ਪਾ ਕੇ ਡਾਂਸ ਕਰ ਰਹੀ ਤੇ ਮਗਰ ਪੁਜਾਰੀ ਜੀ ਦੰਦ ਕੱਢਦੇ ਪਏ ਨੇ। ਇਹ ਬੜੀ ਮੰਦਭਾਗੀ ਗੱਲ ਆ ਕਿ ਸਾਡੇ ਮੰਦਰਾਂ ਦੇ ਵਿੱਚ ਕੀ ਹੋ ਰਿਹਾ ਆ। ਪੁਜਾਰੀ ਸੁੱਤੇ ਨੇ। ਚਲੋ ਮੰਨ ਲਿਆ ਮੈਨੇਜਮੈਂਟ ਦਾ ਬੰਦਾ ਨਹੀਂ ਸੀ ਉੱਥੇ ਹੈਗਾ, ਪੁਜਾਰੀ ਕੀ ਕਰ ਰਿਹਾ ਸੀ? ਪੁਜਾਰੀ ਨੇ ਕਿਉਂ ਨਹੀਂ ਰੋਕਿਆ ਉੱਥੇ? ਪਰ ਉਹ ਜੁੱਤੀਆਂ ਪਾ ਕੇ ਡਾਂਸ ਕਰਦੀ ਪਈ, ਬੜੀ ਮੰਦਭਾਗੀ ਗੱਲ ਹੈਗੀ ਆ ਇਹ।
ਬਸ ਦੇਖਿਆ ਵੀ ਗੁਰੂ ਜੀ, ਵੀਡੀਓ ਜਦੋਂ ਕਾਫੀ ਤੋਂ ਹੋ ਗਏ ਵਾਇਰਲ ਹੋ ਗਈ ਨੂੰ, ਹਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਬੀਬੀ jalandhar ਰਹਿਣ ਵਾਲੀ ਆ, ਮੰਦਰ jalandhar ਦਾ ਹੀ ਆ, ਪਰ ਹਜੇ ਤੱਕ ਕਿਉਂ ਨਹੀਂ ਗ੍ਰਿਫਤਾਰੀ ਹੋਈ?
ਮੈਂ ਜੀ ਪੁਲਿਸ ਕਮਿਸ਼ਨਰ jalandhar ਨੂੰ ਬੇਨਤੀ ਕਰਦਾ ਆ ਕਿ ਤੁਸੀਂ ਇਸ ਬੀਬੀ ਤੇ ਮੈਨੇਜਮੈਂਟ ਤੇ ਤੇ ਪੁਜਾਰੀ ਤੇ ਕਾਰਵਾਈ ਕਰੋ। ਮਜਬੂਰਨ ਸਾਨੂੰ ਇਹ ਨਾ ਹੋਵੇ ਕਿ ਪ੍ਰਸ਼ਾਸਨ ਨੂੰ ਸੁੱਤੇ ਪਏ ਨੂੰ ਉਠਾਉਣਾ ਪਵੇ, ਮੈਨੂੰ ਪੀਏਪੀ ਚੌਂਕ jalandhar ਦੇ ਵਿੱਚ ਜਾ ਕੇ ਧਰਨਾ ਲਾਉਣਾ ਪਵੇ। ਕਮਿਸ਼ਨਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਆ ਕਿ ਤੁਸੀਂ ਮੈਨੇਜਮੈਂਟ ਸੁੱਤੀ ਆ, ਪੁਜਾਰੀ ਸੁੱਤਾ, ਉਹ ਬੀਬੀ ਸੁੱਤੀ, ਤੁਸੀਂ ਜਾਗੋ। ਜਿਹਨੇ ਜੁੱਤੀਆਂ ਪਾ ਕੇ ਮੰਦਰ ਦੇ ਵਿੱਚ ਡਾਂਸ ਕੀਤਾ ਹੈ, ਭੱਦੇ ਗਾਣੇ ਲਾ ਕੇ ਡਾਂਸ ਕੀਤਾ ਆ, ਉਹ ਤੇ ਪ੍ਰਸ਼ਾਸਨ, ਪੁਲਿਸ ਕਮਿਸ਼ਨਰ jalandhar ਆਪਣੀ ਨੀਂਦ ਤੋਂ ਉੱਠੋ, ਇਹ 'ਤੇ ਕਾਰਵਾਈ ਕਰੋ। ਇਹ ਨਾ ਹੋਵੇ ਕਿ ਸਾਨੂੰ ਆ ਕੇ ਪੀਏਪੀ jalandhar ਚੌਂਕ 'ਚ ਧਰਨਾ ਲਾਉਣਾ ਪਵੇ, ਫਿਰ ਇਹਨੂੰ ਪ੍ਰਸ਼ਾਸਨ ਨੂੰ ਸੁੱਤੇ ਨੂੰ ਉਠਾਉਣਾ ਪਵੇ। ਇਹੋ ਜਿਹੀ ਸਾਨੂੰ ਨੌਬਤ ਨਾ ਆਵੇ। ਮੈਂ ਪ੍ਰਸ਼ਾਸਨ ਨੂੰ jalandhar ਨੂੰ ਬੇਨਤੀ ਕਰਦਾ ਤੇ ਇਹ 'ਤੇ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਨੱਥ ਪਾਈ ਜਾਵੇ।
ਗੁਰੂ ਜੀ, ਅਸੀਂ ਦੇਖਿਆ ਬੀਬੀ ਵੀ ਕਾਫੀ ਵੱਡੀ ਉਮਰ ਦੀ ਲੱਗ ਰਹੀ ਹੈ, ਕਿ ਲੱਗਦਾ ਕਿ ਸਿਆਣੀਆਂ ਬਣੀ ਤਾਂ ਗਲਤੀਆਂ ਕਰਨਗੀਆਂ, ਜਿਵੇਂ ਉਹ ਸਾੜੀ ਦਾ ਪੱਲੂ ਡਿੱਗ ਰਿਹਾ ਵਾ, ਸਿਰ ਤੇ ਕਟਿੰਗ ਆ, ਸਿਰ ਢੱਕਿਆ ਨਹੀਂ ਹੋਇਆ ਮੰਦਰ ਦੇ ਸਾਹਮਣੇ ਮਾਤਾ ਦੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ ਜੀ, ਸਿਆਣੀ ਘੱਟੋ ਘੱਟ ਮੇਰੇ ਹਿਸਾਬ ਨਾਲ 45 ਤੋਂ 50 ਸਾਲ ਦੀ ਉਮਰ ਹੈਗੀ ਆ ਉਹ ਬੀਬੀ ਦੀ। ਉਹ ਆਪਣੇ ਬੱਚਿਆਂ ਨੂੰ, ਆਪਣੇ ਸਨਾਤਨੀਆਂ ਨੂੰ ਕੀ ਸੰਦੇਸ਼ ਦੇ ਰਹੀ ਆ? ਤੁਹਾਡੇ ਵਾਸਤੇ ਪਾਰਕਾਂ ਥੋੜ੍ਹੀਆਂ ਹੈ। ਜੇ ਤੁਹਾਡੇ ਮਨ 'ਚ ਡਾਂਸ ਕਰਨਾ ਆ, ਜ਼ਿਆਦਾ ਤੁਹਾਡੇ ਲੱਤਾਂ ਕੰਮ ਕਰਦੀਆਂ ਪਈਆਂ ਆ, ਤੇ ਤੁਸੀਂ ਆਪਣੇ ਘਰ ਡਾਂਸ ਕਰ ਲਓ, ਪਾਰਕਾਂ 'ਚ ਡਾਂਸ ਕਰ ਲਓ, ਜਿੱਦਾਂ ਦੇ ਮਰਜ਼ੀ ਗਾਣੇ ਲਾਓ, ਸਾਨੂੰ ਕਾਹਦੀ ਆਪੱਤੀ ਆ? ਪਰ ਜੇ ਤੁਸੀਂ ਮੰਦਰਾਂ ਦੇ ਵਿੱਚ ਇਹ ਕੰਮ ਕਰੋਗੇ, ਸਾਡੀ ਬਰਦਾਸ਼ਤ ਤੋਂ ਬਾਹਰ ਆ, ਅਸੀਂ ਤੁਹਾਡੇ 'ਤੇ ਕਾਰਵਾਈ ਕਰਾਵਾਂਗੇ, ਜ਼ਰੂਰ ਕਰਾਵਾਂਗੇ।
ਇਸ ਦੇ ਨਾਲ ਹੀ ਸ਼ਿਵ ਸੈਨਾ ਆਗੂਆਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਪ੍ਰਸ਼ਾਸਨ ਦੇ ਵੱਲੋਂ ਜਲਦ ਤੋਂ ਜਲਦ ਇਸ ਇਨਫਲੂਐਂਸਰ ਦੇ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਮਾਡਲ ਟਾਊਨ ਦੇ ਵਿੱਚ ਧਰਨਾ ਦਿੱਤਾ ਜਾਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।